ਜਲੰਧਰ ਦੀ ਜਿਮਨੀ ਚੋਣ ਨੂੰ ਲੈ ਕੇ ਸਵੇਰ ਤੋਂ ਸੱਤ ਵਜੇ ਤੋਂ VOTING start ਹੋ ਚੁੱਕੀ ਹੈ, ਜਿਸ ਦੀ ਤੁਸੀਂ ਗੱਲ ਕਰੀਏ ਜਲੰਧਰ ਪੁਲਿਸ ਪ੍ਰਸ਼ਾਸਨ ਵੱਲੋਂ ਕਿਹੜੇ ਪੂਰੇ ਪ੍ਰਬੰਧ ਕੀਤੇ ਗਏ ਨੇ। ਆਪ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਜੋ ਆਪ ਜੋ ਹੈ ਬੂਥਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ, ਕੋਈ ਲਾਅ ਐਂਡ ਆਰਡਰ ਨੂੰ ਖਰਾਬ ਨਾ ਕੀਤਾ ਜਾਵੇ, ਜਿਸ ਦੇ ਵਿੱਚ ਅ, ਉਹਨਾਂ ਦੇ ਨਾਲ ਡਿਪਟੀ, ਹੋਰ ਵੀ ਪੁਲਿਸ ਪ੍ਰਸ਼ਾਸਨ, ਏਆਰਪੀ, ਪੈਰਾਮਿਲਟਰੀ ਫੋਰਸ ਕਿਹੜੀ ਉਹਨਾਂ ਦੇ ਨਾਲ ਨੇ। ਹਰ ਬੂਥ ਕਿਹੜਾ ਚੈੱਕ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆਪ ਡਿਪਟੀ ਜੋ ਹੈ ਜੁਆਇੰਟ ਕਮਿਸ਼ਨਰ ਲਗਾਤਾਰ ਜੋ ਹੈ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਸੀ, ਫਲੈਂਗ ਮਾਰਚ ਵੀ ਕੀਤੇ ਜਾ ਰਹੇ ਸੀ, ਨਸ਼ੇ ਨੂੰ ਲੈ ਕੇ ਰੇਡ ਵੀ ਕੀਤੀ ਜਾ ਰਹੀ ਸੀ, ਜਿਸ ਦੇ ਉਹਨਾਂ ਦਾ ਕਹਿਣਾ ਸੀ ਜੋ ਨਸ਼ੇ ਨੂੰ ਠੱਲ ਪਾਉਣ ਲਈ ਲਗਾਤਾਰ ਜਿਹੜੇ ਆ ਜਲੰਧਰ ਵੈਸਟ ਹਲਕੇ ਦੇ ਵਿੱਚ ਕਈ ਲੋਕਾਂ ਦੇ ਮੁੱਦੇ ਸੀ, ਉਹ ਨਸ਼ੇ ਨੂੰ ਲੈ ਕੇ ਸਭ ਤੋਂ ਜ਼ਿਆਦਾ ਮੁੱਦੇ ਸੀ। ਇਸ ਦੇ ਬਾਰੇ ਪੁਲਿਸ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਸੀ ਤੇ ਹੁਣ ਆਪ ਜਲੰਧਰ ਦੇ ਕਿਹੜੇ ਵੈਸਟ ਹਲਕੇ ਦੀ ਜਿਮਨੀ ਚੋਣ ਨੂੰ ਲੈ ਕੇ ਕਿਹੜੇ ਬੂਥ ਹੈ ਉਹ ਚੈੱਕ ਕੀਤੇ ਜਾ ਰਹੇ ਨੇ, ਕੋਈ ਲਾਅ ਐਂਡ ਆਰਡਰ ਨੂੰ ਖਰਾਬ ਨਾ ਕੀਤਾ ਜਾਵੇ। ਪ- ਜੋ ਹੈ ਪੈਰਾਮਿਲਟਰੀ ਫੋਰਸ ਤੇ ਏਆਰਪੀ ਤੇ ਪੰਜਾਬ ਪੁਲਿਸ ਦੀਆਂ ਟੀਮਾਂ ਕਿਹੜੀਆਂ ਲੱਗ ਚੁੱਕੀਆਂ। ਤੁਸੀਂ ਦੇਖ ਰਹੇ ਹੋ ਆਪ ਇੱਕ ਇੱਕ ਬੂਥ ਕਿਹੜਾ ਜੁਆਇੰਟ ਕਮਿਸ਼ਨਰ ਵੱਲੋਂ ਚੈੱਕ ਕੀਤਾ ਜਾ ਰਿਹਾ, ਜਿਸ ਦੀ ਪੁਲਿਸ ਪ- ਪ੍ਰਬੰਧ ਕਿਹੜੇ ਆ ਪੂਰੇ ਕੀਤੇ, ਸਹੀ ਕੀਤੇ ਗਏ ਨੇ, ਜਿਸ ਦੀਆਂ ਕੋਈ ਪਰੇਸ਼ਾਨੀ ਦਾ ਸਾਹਮਣਾ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇਸ ਬਾਰੇ ਅਸੀਂ ਜੁਆਇੰਟ ਕਮਿਸ਼ਨਰ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਰਹੇ ਹੋ ਸਵੇਰ ਤੋਂ ਸੱਤ ਵਜੇ ਤੋਂ VOTING ਕਿਹੜੀ ਹੈ ਸਟਾਰਟ ਹੋ ਚੁੱਕੀ ਹੈ, ਲੰਬੀਆਂ ਲੰਬੀਆਂ ਕਿਹੜੀਆਂ ਲਾਈਨਾਂ ਲੱਗ ਚੁੱਕੀਆਂ ਹੋਈਆਂ। ਸਮਾਰਟ ਸਕੂਲ ਵੀ ਕਿਹੜੇ ਆ ਬਣਾਏ ਗਏ ਨੇ ਕਿੱਥੇ VOTING ਹੋਏਗੀ, ਲੋਕ ਕਿਹੜੇ ਵੋਟ ਪਾਣਗੇ, ਨੌਜਵਾਨ ਵੋਟ ਪਾਣਗੇ ਤੇ ਉਹਨਾਂ ਨੂੰ ਇਸ ਸਰਟੀਫਿਕੇਟ ਵੀ ਦਿੱਤਾ ਜਾਏਗਾ, ਬੂਟੇ ਵੀ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਮੈਂ ਇੱਕ ਵਾਰ ਮੈਂ ਆਪਣਾ ਕੈਮਰਾਮੈਨ ਨੂੰ ਕਹਾਂਗਾ, ਕਿਹੜੇ ਤੁਸੀਂ ਦੇਖ ਰਹੇ ਹੋ ਕਿ ਜੋ ਇੱਥੇ ਵੋਟ ਪਾਉਣ ਲਈ ਆਣਗੇ ਉਹਨਾਂ ਨੂੰ ਇੱਕ ਤੋਹਫੇ ਦੇ ਥਰੂ ਕਿਹੜਾ ਉਹਨਾਂ ਨੂੰ ਗਿਫਟ ਕਿਹੜਾ ਅ, ਬੂਟੇ ਦਿੱਤੇ ਜਾਣਗੇ। ਲਗਾਤਾਰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਇਸ ਇਹ, ਸਕੂਲ ਦੇ ਵਿੱਚ ਤਿੰਨ ਬੂਥ ਬਣਾਏ ਗਏ ਨੇ, ਤਿੰਨ ਬੂਥਾਂ ਦੇ ਵਿੱਚ ਕਿਹੜੀ VOTING ਹੋ ਰਹੀ ਹੈ। ਸਵੇਰ ਤੋਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ, ਬ- ਦੇਖਣ ਨੂੰ ਮਿਲ ਰਿਹਾ ਸਭ ਤੋਂ ਜ਼ਿਆਦਾ ਕਿਹੜੇ ਬ- ਬਜ਼ੁਰਗ ਕਿਹੜੇ ਆ ਪਹਿਲੇ ਸਵੇਰ ਤੋਂ VOTING ਸ਼ੁਰੂ ਹੋ ਚੁੱਕੀ। ਪਿਛਲੇ ਕਈ ਦਿਨਾਂ ਤੋਂ ਗਰਮੀ ਪੈ ਰਹੀ ਸੀ ਤੇ ਗਰਮੀ ਦੇ ਕਾਰਨ ਲੋਕ ਕਿਹੜੇ ਆ ਰਾਹਤ, ਇਹ ਗਰਮੀ ਨੂੰ ਕਿਹੜੀ ਆ ਮ- ਅ, ਗਰਮੀ ਕਿਹੜੀ ਲਗਾਤਾਰ ਵੱਧਦੀ ਜਾ ਰਹੀ। ਤੁਸੀਂ ਦੇਖ ਰਹੇ ਹੋ ਨੌਜਵਾਨ ਵੱਲੋਂ ਬੂਟੇ ਕਿਹੜੇ ਲੈ ਕੇ ਜਾਏ ਜਾ ਰਹੇ ਨੇ, ਜੋ ਇੱਥੇ ਵੋਟ ਪਾਉਣ ਲਈ ਪਹੁੰਚਦਾ ਹੈ ਤੇ ਉਹਨਾਂ ਨੂੰ ਕਿਹੜੀ ਹੈ ਬੋ- ਅ, ਉਹਨਾਂ ਨੂੰ ਗਿਫਟ ਤੋਹਫੇ ਦੇ ਤਰ- ਕਿਹੜਾ ਅ, ਅ, ਉਹਨਾਂ ਨੂੰ ਦਿੱਤਾ ਜਾਏਗਾ। ਹੋਰ ਵੀ ਜਲੰਧਰ ਡਿਪਟੀ ਕਮਿਸ਼ਨਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ, ਜੋ ਨਵੀਂ ਪਹਿਲੀ ਵੋਟ ਪਾਏਗਾ ਉਹਨਾਂ ਨੂੰ ਕਈ ਤੋਹਫੇ ਕਿਹੜੇ ਆ ਉਹਨਾਂ ਨੂੰ ਦਿੱਤੇ ਜਾਣਗੇ। ਤੁਸੀਂ ਦੇਖ ਰਹੇ ਹੋ ਜੁਆਇੰਟ ਕਮਿਸ਼ਨਰ ਆਪ ਆਪਣੀ ਪੁਲਿਸ ਪਾਰਟੀ ਨਾਲ ਹਰ ਬੂਥ ਕਿਹੜੇ ਆ ਇਹ ਚੈੱਕ ਕੀਤੇ ਜਾ ਰਹੇ ਨੇ। ਇੱਕ ਲੱਖ ਇਕਹੱਤਰ ਹਜ਼ਾਰ ਦੇ ਕਰੀਬ ਕਿਹੜੀ ਵੋਟ ਹੈ। ਇਸ ਬਾਰੇ ਅਸੀਂ ਜੁਆਇੰਟ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਤੁਹਾਡੇ ਵੱਲੋਂ ਆਪ ਬੂਥ ਚੈੱਕ ਕੀਤੇ ਜਾ ਰਹੇ ਨੇ, ਇੱਕ ਇੱਕ ਬੂਥ ਦੇ ਉੱਤੇ ਕਿਹੜੇ ਜਾਏਗਾ?
ਜੀ ਜੀ ਉਹ ਤਾਂ ਚੈਕਿੰਗ ਪ੍ਰੋਸੈਸ ਹੈਗੀ ਹੈ ਜੀ ਸਾਡੀ, ਚੈੱਕ ਕਰਦੇ ਹਾਂ ਜੀ।
ਜੀ ਜੀ ਇੱਕ ਗੱਲ ਕਰੀਏ ਇੱਕ ਸੌ ਇਕਿਆਸੀ ਬੂਥ ਹੈਗੇ, ਕਿੰਨੇ ਪ- ਪੰਜਾਬ ਪੁਲਿਸ ਤੇ ਕਿੰਨੇ ਪੈਰਾਮਿਲਟਰੀ ਫੋਰਸ ਲਗਾਈਆਂ ਗਈਆਂ?
ਜਿਹੜੇ ਸਾਡੇ ਛੱਬੀ ਵਲਨਰੇਬਲ ਲੋਕੇਸ਼ਨ ਹੈਗੀਆਂ, ਉੱਥੇ ਪੀਐਮਐਫ ਲੱਗੀ ਹੋਈ ਹੈ ਜੀ, ਬਾਕੀ ਜਗ੍ਹਾ ਪੰਜਾਬ ਪੁਲਿਸ ਹੈ ਜੀ।
ਗੱਲ ਕਰੀਏ ਬੀ- ਬੀਤੀ ਰਾਤ ਬੜਾ ਮਾਹੌਲ ਵੈਸਟ ਹਲਕੇ ਦਾ ਖਰਾਬ ਸੀ, ਲਗਾਤਾਰ ਅ, ਜੋ ਹੈ ਅ, ਮਾਹੌਲ ਬਣਿਆ ਹੋਇਆ ਸੀ ਲਾਅ ਐਂਡ ਆਰਡਰ ਨੂੰ ਲੈ ਕੇ, ਪ੍ਰਸ਼ਾਸਨ ਪੂਰੇ ਤਰ੍ਹਾਂ ਪ੍ਰਬੰਧ ਸੀ। ਇਸ ਵਾਰ VOTING ਸਵੇਰ ਤੋਂ ਸੱਤ ਵਜੇ ਤੋਂ ਸਟਾਰਟ ਹੋ ਚੁੱਕੀ ਹੈ।
ਬਿਲਕੁਲ ਪੀਸਫੁਲੀ VOTING start ਹੋ ਚੁੱਕੀ ਹੈ, ਤੁਸੀਂ ਦੇਖ ਰਹੇ ਹੋ ਜੀ, ਬਿਲਕੁਲ ਪੀਸਫੁਲ VOTING ਚੱਲ ਰਹੀ ਹੈ, ਕੋਈ ਮਾਹੌਲ ਖਰਾਬ ਨਹੀਂ ਸੀਗਾ।
ਜੀ।
ਪੁਲਿਸ ਦੀ ਡੋਮੀਨੈਂਸ ਸੀਗੀ, ਇਸ ਕਰਕੇ ਤੁਹਾਨੂੰ ਜ਼ਿਆਦਾ ਪੁਲਿਸ ਬਾਹਰ ਨਜ਼ਰ ਆ ਰਹੀ ਸੀ, ਹੋਰ ਕੁਝ ਨਹੀਂ ਸੀ।
ਜੀ। ਇੱਕ ਹੁਣ ਸਵੇਰ ਤੋਂ VOTING ਸ਼ੁਰੂ ਹੋ ਚੁੱਕੀ ਹੈ, ਆਪ ਤੁਹਾਡੇ ਵੱਲੋਂ ਇੱਕ ਇੱਕ ਬੂਥ ਕਿਹੜਾ ਪੂਰੇ ਵੈਸਟ ਹਲਕੇ ਦਾ ਚੈੱਕ ਕੀਤੇ ਜਾ ਰਿਹਾ?
ਜੀ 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 ਸਾਰੇ ਚੈੱਕ ਕਰਾਂਗੇ ਜੀ, ਬਿਲਕੁਲ।
ਇੱਕ ਟੋਟਲ ਗੱਲ ਕਰੀਏ, ਕਿੰਨੀ ਪੈਰਾਮਿਲਟਰੀ ਫੋਰਸ ਤੇ ਕਿੰਨੇ ਪੰਜਾਬ ਪੁਲਿਸ ਦੇ ਮੁਲਾਜ਼ਮ?
ਸਾਡੀਆਂ ਦੋ ਕੰਪਨੀਆਂ ਲੱਗੀਆਂ ਹੋਈਆਂ ਜੀ ਪੈਰਾਮਿਲਟਰੀ ਦੀਆਂ, ਜਿੱਥੇ ਜਿੱਥੇ ਐਜ਼ ਪਰ ਨੋਰਮ ਲੱਗੀ ਹੋਈ ਹੈ ਜੀ, ਬਾਕੀ ਫੋਰਸ ਐਜ਼ ਪਰ ਨੋਰਮ ਲੱਗੀ ਹੋਈ ਹੈ ਜੀ ਜਿੰਨੀ।
ਜੀ, ਪੰਜਾਬ ਪੁਲਿਸ ਕੀ ਬਾਹਰੋਂ ਵੀ ਫੋਰਸ ਕਿਹੜੀ ਪੰਜਾਬ ਪੁਲਿਸ ਦੀ ਮੰਗਵਾਈ ਗਈ?
ਨਹੀਂ ਨਹੀਂ ਜੀ, ਬਾਹਰੋਂ ਕੋਈ ਨਹੀਂ ਮੰਗਵਾਈ ਗਈ, ਇਹ ਸਾਡੀ ਆਪਣੀ ਫੋਰਸ ਲੱਗਦੀ ਹੈ ਜਿਹੜੀ ਉੱਤੇ, ਬਾਕੀ ਜਿਹੜੀ ਬਾਹਰਲੀ ਹੁੰਦੀ ਹੈ ਉਹ ਪੈਟਰੋਲਿੰਗਸ ਤੇ ਬਾਕੀ ਨਾਕਿਆਂ ਦੇ ਉੱਤੇ ਲੱਗਦੀ।
ਜੀ, ਟੋਟਲ ਟੋਟਲ ਕਿੰਨੇ ਮੁਲਾਜ਼ਮ ਕਰੀਬ ਪਤਾ?
ਨਹੀਂ, ਮੈਂ ਉਹ ਹੱਲੇ ਮੇਰੇ ਕੋਲ ਡਿਟੇਲ ਨਹੀਂ ਹੈਗੀ ਜੀ।
ਜੀ? ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜੁਆਇੰਟ ਕਮਿਸ਼ਨਰ ਜੋ ਹੈ ਸੰਦੀਪ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤੁਸੀਂ ਦੇਖ ਰਹੇ ਹੋ ਪੈਰਾਮਿਲਟਰੀ ਫੋਰਸ ਤੇ ਉਹ ਆਪ ਇੱਕ ਇੱਕ ਬੂਥ ਕਿਹੜਾ ਉਹ ਚੈੱਕ ਕੀਤਾ ਜਾ ਰਿਹਾ, ਜਿਸ ਦੇ ਵਿੱਚ ਇਹ ਜੋ ਹੈ ਕੋਈ ਲਾਅ ਐਂਡ ਆਰਡਰ ਨੂੰ ਜੋ ਹੈ ਖਰਾਬ ਨਾ ਕਰ ਸਕੇ। ਕਿਤੇ ਹੁੰਦਾ ਵੀ ਹੈ ਤੇ ਉਸੇ ਟਾਈਮ ਕਿਹੜੀ ਮੌਕੇ ਤੇ ਪੁਲਿਸ ਜਾ ਕੇ ਉਸ ਨੂੰ ਮਾਹੌਲ ਨੂੰ ਜੋ ਹੈ ਜੋ ਬਣਦੀ ਕਾਰਵਾਈ ਕੀਤੀ ਜਾਏਗੀ। ਇਸ ਬਾਰੇ ਲਗਾਤਾਰ ਉਹਨਾਂ ਨੇ ਜੋ ਆਪ ਜਲੰਧਰ ਦੇ ਇੱਕ ਵੈਸਟ ਹਲਕੇ ਦੇ ਇੱਕ ਸੌ ਇਕਿਆਸੀ ਬੂਥ ਹੈ, ਉਹਨਾਂ ਵੱਲੋਂ ਇੱਕ ਇੱਕ ਬੂਥ ਤੇ ਜਾ ਕੇ ਕਿਹੜੀ ਚੈਕਿੰਗ ਕੀਤੀ ਜਾ ਰਹੀ।